ਪੰਜਾਬੀਓ ਵਾਸਤਾ ਸਾਨੂੰ ਰੱਬ ਦਾ ਸੋਡੇ ਜੰਮਣ ਵਾਲਿਆਂ ਦਾ ਸੋਡੇ ਮਾਂ ਦਾ ਸੋਡੇ ਪਿਓ ਦਾ ਸੋਡੇ ਦਾਦਿਆਂ ਪਰਦਾਦਿਆਂ ਦਾ ਸੋਡੀਆਂ ਆਉਣ ਵਾਲੀਆਂ ਨਸਲਾਂ ਪੀੜੀਆਂ ਦਾ ਜਿਹੜੇ ਵੀ ਧਰਮ ਇਸਤ ਨੂੰ ਮੰਨਦੇ ਆ ਉਹ ਵਾਸਤਾ ਸਾਨੂੰ ਉਸ ਦਾ ਸੋਡੇ ਕੇ ਹੱਥ ਬੰਨ ਕੇ ਬੇਨਤੀ ਕਰਦੇ ਆ ਬਾਈ ਹੱਥ ਬੰਨ ਕੇ ਬੇਨਤੀ ਕਰਦੇ ਆ ਕਿ ਆਪਣੀ ਮਾਂ ਨੂੰ ਨਾ ਵੇਚੋ ਆਪਣੀ ਮਾਂ ਨੂੰ ਨਾ ਵੇਚੋ ਅਸੀਂ ਰੇਲ ਦੀ ਲੀਤੇ ਖੜੇ ਆ ਕਿਉਂ ਖੜਨਾ ਪਿਆ ਇਦਾ ਕਾਰਨ ਵੀ ਦੱਸਦੇ ਆ ਬੇਨਤੀ ਕਰਦੇ ਆ ਮੇਰਾ ਵੀ ਇਸ ਗੱਲ ਨੂੰ ਸਾਡੇ ਨੂੰ ਘਰ ਘਰ ਪਹੁੰਚਾ ਦਿਓ ਇੰਨਾ ਸਾਂਝਾ ਕਰ ਦਿਓ ਹਰ ਪੰਜਾਬੀ ਤੱਕ ਚਾਹੇ ਵਿਦੇਸ਼ਾਂ 'ਚ ਬੈਠਾ ਹੈ ਚਾਹੇ ਪੰਜਾਬ ਬੈਠਾ ਹੈ ਚਾਹੇ ਲੰਦੇ ਪੰਜਾਬ ਬੈਠਾ ਚਾਹੇ ਚੜ੍ਹਦੇ ਪੰਜਾਬ ਬੈਠਾ ਜਾਂ ਹਰਿਆਣਾ 'ਚ ਬੈਠਾ ਹੈ ਚਾਹੇ ਉਹ ਸਾਡੇ ਹਰਿਆਣਵੀ ਭਰਾ ਚਾਹੇ ਸਾਡੇ ਰਾਜਸਥਾਨ ਵਾਲੇ ਭਰਾ ਚਾਹੇ ਯੂਪੀ ਵਾਲੇ ਭਰਾ ਹਰ ਘਰ ਤੱਕ ਮੇਰੀ ਗੱਲ ਪਹੁੰਚਣੀ ਚਾਹੀਦੀ ਹੈ ਗੱਲ ਬਹੁਤ ਜ਼ਰੂਰੀ ਹੈ ਬਾਈ ਰੇਲ ਦਿੱਲੀ ਦੇ ਤਾਂ ਖੜਿਆ ਰੇਲ ਦਿੱਲੀ ਦੇ ਬਿਲਕੁਲ ਨਾਲ ਪਿੱਛੇ ਜ਼ਮੀਨ ਦਿਖਦੀ ਐ ਸੋਨੂੰ ਆਹ ਜ਼ਮੀਨ ਦੇਖ ਲਓ ਬਾਈ ਜ਼ੂਮ ਕਰਦੀ ਪਿੰਡ ਮਾਈਸਰਖਾਨਾ ਮਾਈਸਰਖਾਨਾ ਪਿੰਡਾ ਜ਼ਿਲ੍ਹਾ ਬਠਿੰਡੇ ਦਾ ਜਿੱਥੇ ਕਿਸੇ ਕੰਪਨੀ ਨੇ ਬਾਹਰਲੀ ਨੇ ਆ ਕੇ ਘਟੋ ਘੱਟ ਨੇ 100 ਕਲਾ ਜ਼ਮੀਨ ਇਕੱਠੀ ਖਰੀਦਨੀ ਐ ਇੱਥੇ ਤੇ ਉਹ ਜ਼ਮੀਨ ਦਾ ਰੇਟ ਆ ਉਹਨਾਂ ਨੇ 60 ਲੱਖ ਰੁਪਇਆ ਲਾਉਣਾ ਸ਼ੁਰੂ ਕਰਤਾ ਕਾਰਨ ਕੀ ਹੈ ਸਮਝੋ ਵੱਡੀਆਂ-ਵੱਡੀਆਂ ਬਾਹਰਲੀਆਂ ਕੰਪਨੀਆਂ ਆ ਕੇ ਜਾਂ ਵੱਡੇ-ਵੱਡੇ ਘਰਾਣੇ ਆ ਕੇ ਦੋ ਥਾਵਾਂ ਤੇ ਇਸ ਵੇਲੇ ਜ਼ਮੀਨ ਲੈ ਰਹੇ ਆ ਖਰੀਦ ਰਹੇ ਆ ਇੱਕ ਰੇਲ ਦੀਆਂ ਲੀਹਾਂ ਦੇ ਨਾਲ ਤੇ ਦੂਜਾ ਹਾਈਵੇ ਦੇ ਨਾਲ ਉਹਦਾ ਕਾਰਨ ਬੜਾ ਸਾਫ਼ ਆ 28 ਤੱਕ 228 ਤੱਕ ਜਦੋਂ ਇਹ ਲੰਘੇ ਵਪਾਰ ਲਈ ਖੁੱਲ ਜਾਣੇ ਆ ਜਿਹੜੇ ਹਾਈਵੇ ਬਣ ਗਏ ਪੰਜਾਬ ਦੇ ਵਿੱਚ 28 ਤੱਕ ਜਾਂਦਿਆਂ ਜਾਂਦਿਆਂ ਜਦੋਂ ਸਾਰਾ ਇਹ ਲਾ ਕੇ ਚੀਨ ਤੋਂ ਯੂਰਪ ਤੱਕ ਵਪਾਰ ਖੁੱਲ ਗਿਆ ਅਰਬ ਤੱਕ ਵਪਾਰ ਖੁੱਲ ਗਿਆ ਸਾਰਾ ਏਸ਼ੀਆ ਯੂਰਪ ਇਕੱਠਾ ਹੋ ਗਿਆ ਅਮਰੀਕਾ ਅਫਰੀਕਾ ਤੱਕ ਸੜਕਾਂ ਰਾਹੀਂ ਵਪਾਰ ਸ਼ੁਰੂ ਹੋ ਗਿਆ ਓਏ ਪੰਜਾਬ ਦੇ ਲੋਕੋ ਓਏ ਆ ਖਿੱਤੇ ਤੇ ਜਿੰਨਾ ਵੀ ਆ ਸਾਰੇ ਖਿੱਤੇ ਦਾ ਮੈਂ ਜ਼ਿਕਰ ਕੀਤਾ ਇੱਥੇ ਇੱਕ ਮਰਲਾ ਵੀ ਥਾਂ ਕਿਸੇ ਵੀ ਕੀਮਤ ਤੇ ਮਿਲਣਾ ਨਹੀਂ ਓਏ ਮਿਲਣਾ ਨਹੀਂ ਹੱਥ ਤਾਂ ਬੰਦਿਆਂ ਓਏ ਜ਼ਮੀਨਾਂ ਨਾਲ ਛੋਡੀ ਸਰਦਾਰੀ ਹੈ ਇਹ ਧਰਤੀ ਨਾਲ ਛੋਡੀ ਹੋਂਦ ਦਾ ਛੋਡੀ ਸੱਭਿਆਤਾ ਛੋਡੀ ਵਿਰਾਸਤ ਦਾ ਹੈ ਸੋਡਾ ਵਜੂਦ ਧਰਤੀ ਕਰਕੇ ਹੋਰ ਸੈਸ ਧਰਤੀ ਕਰਕੇ ਐ ਇਸੇ ਕਰਕੇ ਗੁਰਨਾਨਕ ਪਾਤਸ਼ਾਹ ਨੇ ਕਿਹਾ ਸੀ ਉੱਤਮ ਖੇਤੀ ਮਦਮ ਵਪਾਰ ਨਖਿੱਧ ਚਾਕਰੀ ਦੀ ਗੱਲ ਕੀਤੀ ਸੀ ਅਸੀਂ ਨਹੀਂ ਸਮਝ ਰਹੇ ਓਏ ਨਹੀਂ ਸਮਝ ਰਹੇ ਯਾਦ ਰੱਖਿਓ ਚਾਹੇ ਪੰਜਾਬ ਬੋਰੀਆਂ 100 ਬੋਰੀਆਂ ਆਪਣੀਆਂ ਜ਼ਮੀਨਾਂ ਦਾ ਤੁਸੀਂ ਅਰਬਾਂ ਰੁਪਇਆ ਵਟ ਕੇ ਸਾਨੂੰ ਇੱਕ ਅਰਬ 100-100 ਕਰੋੜ ਰੁਪਇਆ ਕਿਲੇ ਦੀ ਕੀਮਤ ਦੇਣ ਨੂੰ ਤਿਆਰ ਹੋ ਜਾਣਗੇ ਅਰਬਾਂ ਰੁਪਇਆ ਵਟ ਕੇ ਬੈਂਕਾਂ ਭਰ ਦਿਓ ਉਹ ਬੈਂਕਾਂ ਚ ਪੈਸਾ ਪਿਆ ਪਿਆ ਸੁਆਹ ਹੋ ਜਾਣਾ ਓਏ ਪੈਸੇ ਦੀ ਕੀਮਤ ਤਾਂ ਦਿਨੋਂ ਦਿਨ ਘਟਦੀ ਆ ਦਿਨੋਂ ਦਿਨ ਘਟਦੀ ਤੁਰ ਜਾਂਦੀ ਆ ਪੈਸੇ ਦੀ ਕੀਮਤ ਉਹ ਕਾਗਜ਼ ਦੀ ਕੋਈ ਕੀਮਤ ਨਹੀਂ ਸੋੜਿਆ ਧਰਤੀ ਦੀ ਸੋੜੀ ਜ਼ਮੀਨ ਦੀ ਕੀ ਦਿਨੋਂ ਦਿਨ ਵਧਦੀ ਆ ਸ਼ਾਲਾ ਮਾਰਦੀ ਵਧਦੀ ਆ ਦੁਨੀਆ ਤੇ ਕੋਈ ਕਿਸੇ ਵੀ ਚੀਜ਼ ਦੀ ਇੰਨੀ ਕੀਮਤ ਅਜਿ ਤੇਜ਼ੀ ਨਾਲ ਨਹੀਂ ਵਧ ਰਹੀ ਜਿੰਨੀ ਤੇਜ਼ੀ ਨਾਲ ਸੋੜੀ ਧਰਤੀ ਸੋੜੀ ਜ਼ਮੀਨ ਦੀ ਕੀਮਤ ਵਧ ਰਹੀ ਆ ਅ ਨਰੂਆਣੇ ਬਾਈ ਹੁਣ ਨਰੂਆਣੇ ਸਾਨੂੰ ਅਸੀਂ ਦਿਖਾ ਕੇ ਆਏ ਆ ਵਿੱਕੇ ਮੈਂ 6 ਮਹੀਨਿਆਂ ਦੇ ਵਿੱਚ ਜਿਹੜੀ ਜ਼ਮੀਨ 1 ਕਰੋੜ ਨੂੰ ਵਿਕੀ 6 ਮਹੀਨਿਆਂ ਬਾਅਦ 2 ਕਰੋੜ ਦੇ ਨੂੰ ਤਿਆਰ ਹੋ ਗਏ 2 ਕਰੋੜ ਛੱਡੋ ਮੈਂ ਬਾਰ-ਬਾਰ ਕਹਿਣਾ ਉਸ ਨੂੰ ਬਰਾਬਰ ਮਿੱਟੀ ਤੋਲ ਦੇਣਗੇ ਧਰਤੀ ਸੋਡੀ ਲੈਣ ਦੀ ਖਾਤਰ ਓਏ ਉਹ ਕਾਲੇ ਕਾਨੂੰਨ ਲਿਆਂਦੇ ਥੋੜੀ ਧਰਤੀ ਖਾਣ ਦੀ ਖਾਤਰ ਆ ਕਿਉਂ ਬਾਪੂ ਜੀ ਵੀਰ ਸਿੰਘ ਢੱਲੇਵਾਲ ਸੋਡੀਆ ਜ਼ਮੀਨ ਸੋਡੀ ਦੀ ਧਰਤੀ ਬਚਾਉਣ ਦੀ ਖਾਤਰ ਮਰਨ ਵਰਤੇ ਬੈਠਾ ਕੀ ਲੋੜ ਪਈ ਆ ਉਹਨੂੰ ਸੋ ਮੇਰੀ ਬੇਨਤੀ ਆ ਹੱਥ ਬੰਨ੍ਹ ਕੇ ਬੇਨਤੀ ਕਰਦਾ ਪੰਜਾਬੀਆਂ ਨੂੰ ਮੈਂ ਥੋੜੀ ਕਿਸੇ ਦੇ ਕੋਲ ਲੈਣਾ ਮੈਂ ਸੋਡੀਆਂ ਜ਼ਮੀਨਾਂ ਦੀ ਕਮਾਈ ਖਾਣੀ ਆ ਮੈਨੂੰ ਪਤਾ ਵੀ ਜੇ ਅਸੀਂ ਪੰਜਾਬ ਬਚਾਉਣਾ ਹੈ ਤਾਂ ਜ਼ਮੀਨਾਂ ਬਚਾਉਣੀਆਂ ਪੈਣੀਆਂ ਨੇ ਹੱਥ ਬੰਨ੍ਹ ਕੇ ਬੇਨਤੀ ਕਰਦਾ 4 ਸਾਲ ਖੜ੍ਹ ਜੋ ਉਦੋਂ ਬਾਅਦ ਚ ਸਾਰੀ ਵੇਚ ਦਿਓ 28 ਤੱਕ ਖੜ੍ਹ ਜੋ ਵਿਸ਼ੇਪਾਰ ਸੰਸਾਰੇ ਡਬਲਯੂਟੀ ਹੋਰੇ ਸਮਝੌਤੇ ਹੋਏ ਨੇ ਗਾੜ ਦੇ ਸਮਝੌਤੇ ਹੋਏ ਉਹਨਾਂ ਮੁਤਾਬਕੇ ਸਾਰੀ ਦੁਨੀਆ ਦੇ ਵਿੱਚ ਸੜਕੀ ਆਵਾਜ਼ਾਂ ਹੀ ਰਹੀ ਵਪਾਰ ਹੋਣਾ ਹੁਣ ਤੁਸੀਂ ਕਹੋਗੇ 100 100 200 200 ਕਿੱਲਾ ਸੜਕਾਂ ਦੇ ਨਾਲ ਹਾਈਵੇ ਦੇ ਉੱਤੇ ਰੇਲ ਗੱਡੀਆਂ ਲੀਹਾਂ ਦੇ ਉੱਤੇ 100 100 ਕਿੱਲਾ ਇਕੱਠੇ ਕਿਉਂ ਲੈਂਦੇ ਆ ਇਹਨਾਂ ਨੇ ਡੰਪ ਬਣਾ ਲੈਨੇ ਆ ਜਿਹੜਾ ਵੀ ਮਾਲ ਕੋਈ ਆਊਗਾ ਸਮਾਨ ਇੱਥੇ ਆਊਗਾ ਸਾਰਾ ਇਹਨਾਂ ਦੇ ਵਿੱਚ ਇਹਨਾਂ ਡੰਪ ਬਣਾ ਕੇ ਵੱਡੀਆਂ-ਵੱਡੀਆਂ ਇਮਾਰਤਾਂ ਪਾ ਕੇ ਇੱਥੇ ਸਟੋਰ ਕਰਿਆ ਕਰਨਗੇ ਜਮ੍ਹਾਂ ਕਰਿਆ ਕਰਨਗੇ ਤੇ ਉੱਥੋਂ ਬਾਗਾ ਬਾਰਡਰ ਟਾਰੀ ਬਾਰਡਰ ਸੈਨ ਵਾਲਾ ਬਾਰਡਰ ਆਹੀਂ ਅੱਗੇ ਸਾਰਾ ਇੱਥੇ ਇਹ ਮਾਲ ਜਾਣਾ ਹੈ ਵੱਡੇ-ਵੱਡੇ ਵਪਾਰੀ ਗੁਜਰਾਤ ਦੇ ਦਿੱਲੀ ਦੇ ਬੰਗਾਲ ਦੇ ਬਿਹਾਰ ਦੇ ਮੈਂ ਕਹਿੰਦਾ ਹਰ ਥਾਂ ਦੇ ਇੱਥੇ ਵੱਡੇ-ਵੱਡੇ ਘਰਾਣੇ ਆ ਕੇ ਪੂਰਾ ਜੋਰ ਲੱਗਿਆ ਪਿਆ ਵੀ ਕਿਸੇ ਵੀ ਕੀਮਤ ਦੇ ਉੱਤੇ ਪੰਜਾਬ ਦੀ ਧਰਤੀ ਤੇ ਜ਼ਮੀਨ ਮਿਲਦੀ ਆ ਤਾਂ ਲੈ ਲਓ ਕਿਉਂਕਿ ਇੱਕੋ ਇੱਕ ਰਾਹ ਪੂਰੇ ਭਾਰਤ ਦੇ ਕੋਲੇ ਸੜਕੀ ਆਵਾਜ਼ਾਂ ਨਹੀਂ ਉਹ ਪੰਜਾਬ ਹੈ ਤਾਂ ਤੁਹਾਨੂੰ ਬੇਨਤੀ ਕਰਦਿਆਂ ਭਾਈ ਆਪਣੀਆਂ ਜ਼ਮੀਨਾਂ ਕਿਸੇ ਕੀਮਤ ਤੇ ਨਾ ਵੇਚੋ ਨਾ ਵੇਚੋ ਹੱਥ ਬਣਾ ਲਓ ਪਸਤਾਉਂਗੇ ਬਾਹਰੇ ਬੈਠੇ ਪੰਜਾਬੀਆਂ ਨੂੰ ਬੇਨਤੀ ਕਰਦਾ ਓਏ ਉੱਥੇ ਕਮਾਈਆਂ ਕਰਕੇ ਜ਼ਮੀਨਾਂ ਲੈ ਲਓ ਆ ਕੇ ਇੱਥੇ ਜ਼ਮੀਨਾਂ ਲੈ ਲਓ ਜਿਹੜੀ ਜ਼ਮੀਨ ਤੁਸੀਂ ਅੱਜ ਕਿੱਲਾ ਵੇਚ ਕੇ ਜਾਂਦੇ ਹੋ ਅੱਧਾ ਕਿੱਲਾ ਵੇਚ ਕੇ ਜਾਂਦੇ ਆ ਚਾਹ ਚਾਰ ਪੀੜੀਆਂ ਉੱਥੇ ਕਮਾਈ ਕਰ ਲਓ ਚਾਰ ਪੀੜੀਆਂ ਉਹ ਇੱਥੇ ਇੱਕ ਮਰਲਾ ਵੀ ਨਹੀਂ ਉਹ ਇੱਥੇ ਆ ਕੇ ਮੁੜ ਕੇ ਲਈ ਜਾਣੀ ਇਹ ਲਈ ਨਹੀਂ ਜਾਣੀ ਜਿਵੇਂ ਛੋਡੇ ਕੋਲ ਬਾਈ ਪੰਜਾਬ ਤੋਂ ਜ਼ਮੀਨ ਕੱਢ ਦਿਓ ਡੰਗਰ ਬੱਸਾ ਸਾਰਾ ਕੁਝ ਹੀ ਖਤਮ ਲੰਗਰ ਤੋਂ ਲੈ ਕੇ ਰਹਿਣਾ ਕੀ ਹੈ ਬੱਲੇ ਉਹ ਆਪਾਂ ਲੜੇ ਤਾਂ ਹੂੰ ਜੰਗਾਂ ਤਾਂ ਕੀਤੀਆਂ ਘੱਲੂ ਘਾਰੇ ਤਾਂ ੱੱੱਲੇ ਆਪਾਂ ਖੂਨ ਤਾਂ ਡੋਲਿਆ ਕਿਉਂਕਿ ਆਪਾਂ ਇਹ ਧਰਤੀ ਦੇ ਮਾਲਕ ਸੀ ਜਿਹੜੀ ਧਰਤੀ ਖਾਤਰ ਜਿਹੜੀ ਧਰਤੀ ਦਾ ਮਾਲਕ ਸਾਨੂੰ ਬਣਾਇਆ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀ ਧਰਤੀ ਖਾਤਰ ਇਹ ਹਜ਼ਾਰਾਂ ਲੱਖਾਂ ਸਿਰ ਲਾਏ ਹਜ਼ਾਰਾਂ ਮਣਾ ਮੂੰਹਾਂ ਖੂਨ ਡੋਲਿਆ ਧਰਤੀ ਦੀ ਖਾਤਰ ਅਸੀਂ ਲੜਦੇ ਆਂ ਸਦੀਆਂ ਤੋਂ ਲੈ ਕੇ ਬੱਚੇ ਤੱਕ ਦਵਾਨ ਕਰਾਤੇ ਉਹ ਧਰਤੀ ਵੇਚ ਕੇ ਪਾ ਚੱਲੇ ਆ ਮਾਂ ਨੂੰ ਕੌਣ ਵੇਚਦਾ ਹੁੰਦਾ ਮਾਂ ਨੂੰ ਕੋਈ ਵੇਚਦਾ ਮਾਂ ਧਰਤੀ ਕਰਵਾਣੀ ਵੀ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਓਏ ਮਾਂ ਨੇ ਸਾਨੂੰ ਸਦੀਆਂ ਤੋਂ ਲੈ ਕੇ ਪਾਲਿਆ ਸਾਡੇ ਬਜ਼ੁਰਗਾਂ ਪੁਰਖਾਂ ਦਾਦਿਆਂ ਪਰਦਾਦਾਂ ਤੋਂ ਲੈ ਕੇ ਪਾਲਦੀ ਆਈ ਹੈ ਓਏ ਅੱਜ ਮਾਂ ਨੂੰ ਵੇਚ ਤੁਰੇ ਆ ਯਾਰਾਂ चंद ਪੈਸਿਆਂ ਪਿੱਛੇ ਉਹ ਕੀ ਕਰ ਲਵੋਗੇ ਪੈਸੇ ਕੋਠੀ ਪਾ ਲੋਗੇ ਵੱਡੀ ਗੱਡੀ ਲੈ ਲਵੋਗੇ ਵੱਡਾ ਟਰੈਕਟਰ ਲੈ ਲਵੋਗੇ ਉਹ ਕਿਸੇ ਕੋਠੀਆਂ ਕਾਰਾਂ ਨੇ ਟਰੈਕਟਰਾਂ ਨੇ ਉਹ ਕਮਾਈ ਨਹੀਂ ਉਹ ਦੇਣੀ ਉਹ ਰੋਟੀ ਨਹੀਂ ਖਵਾਉਣੀ ਉਹ ਸਿਰ ਅੱਧਾ ਕਿੱਲਾ ਵੀ ਹੋਇਆ ਨਾ ਅੱਧਾ ਕਿੱਲਾ ਵੀ ਭੁੱਖੇ ਨਹੀਂ ਮਰਦੇ ਕਰੋਨਾ ਆਇਆ ਦੁਨੀਆ ਦਾ ਕੁੱਲ ਕਰੋੜਵਾਰ ਇੰਡਸਟਰੀਆਂ ਖੜਗੀਆਂ ਕਾਰਖਾਨੇ ਖੜ ਗਏ ਮਸ਼ੀਨਰੀ ਖੜ ਗਈ ਲੋਕਾਂਾਂ ਦੇ ਵੜ ਗਏ ਖੇਤੀਬਾੜੀ ਰੁਕੀ ਜ਼ਮੀਨ ਦਾ ਕਾਰੋਬਾਰ ਨਿਰੋਗਾ ਕਿਉਂ ਕਿਉਂਕਿ ਰੋਟੀ ਖਾਣ ਲਈ ਅਨਾਜ ਪੈਦਾ ਹੋਣਾ ਹੈ ਅਨਾਜ ਜ਼ਮੀਨ ਤੋਂ ਪੈਦਾ ਹੋਣਾ ਹੈ ਬਿਲਗੈਟਸ ਵਰਗੇ ਇਹਨਾਂ ਮਸਕ ਵਰਗਿਆਂ ਨੇ 25 25 30 ਦੀ ਲੱਖ ਏਕੜ ਪੈਲੀਆਂ ਖਰੀਦੀਆਂ ਪੂਰੀ ਦੁਨੀਆ 'ਚ ਉਹਨਾਂ ਲੋਕਾਂ ਵਾਨੀਆਂ ਡਾਨੀਆਂ ਨੇ ਆਪਣੇ ਪੈਸੇ ਕਾਰਖਾਨਿਆਂ 'ਚੋਂ ਕੱਢ ਕੇ ਹੋਰ ਬਾਹਰ 'ਚੋਂ ਕੱਢ ਕੇ ਜ਼ਮੀਨਾਂ ਲੈਣੀਆਂ ਸ਼ੁਰੂ ਕਰਤੀਆਂ ਉਹ ਰੱਬ ਦਾ ਵਾਸਤਾ ਤੁਹਾਨੂੰ ਬੇਨਤੀ ਕਰਦਾ ਮੈਂ ਫਿਰ ਅਪੀਲ ਕਰਦਾ ਆਖੇ ਲੱਗ ਜਾਓ ਜਿੰਨੀਆਂ ਗੱਲਾਂ ਮੈਂ ਤੁਹਾਨੂੰ ਕਈਆਂ ਨੇ ਮੈਂ 12 'ਚ ਕਿਹਾ ਸੀ 212 'ਚ ਕਿ ਥੋੜਾ ਪਾਣੀ ਮੁੱਕੂਗਾ ਓਏ ਡੇਡਲਾਈਨ ਦੇਤੀ ਡੈਡਲਾਈਨ ਪੰਜਾਬ ਲਈ 2039 ਤੱਕ ਪੰਜਾਬ ਕੋਲੇ ਪਾਣੀ ਆ ਮੈਂ ਕਹਾਂ 39 ਨਹੀਂ ਸੋਡਾ ਪਾਣੀ 30 32 ਤੱਕ ਜਾਂਦੇ ਪੰਜਾਬ ਦਾ ਪਾਣੀ ਮੁੱਕ ਜਾਣਾ ਸਾਂਭ ਲੋ ਦਰਿਆਵਾਂ ਦੇ ਪਾਣੀਆਂ ਯਾਰ ਪਾਤੀ ਸੋਡੀਆਂ ਧਰਤੀ ਹੇਠਾਂ ਜਹਰਾਂ ਪਾਤੀਆਂ ਸਾਂਭ ਲੋ ਦੇਖੋ ਜਾ ਕੇ ਪਾਣੀ ਦੀ ਕੀਮਤ ਰਾਜਸਥਾਨ ਚ ਦੇਖੋ ਜਾ ਇਹ ਕਰਨਾਟਕ ਆਲੇ ਪਾਸੇ ਪਾਣੀ ਦੀ ਕੀਮਤ ਕਿ ਪਾਣੀ ਦੀ ਕੀਮਤ ਕੀ ਆ ਸੋ ਧਰਤੀ ਦੇ ਪਾਣੀਆਂ ਆਪਣੇ ਬਚਾ ਲਓ ਸੋਡੀਆਂ ਨਸਲਾਂ ਦਾ ਹੈ ਪਰ ਇੱਕ ਦਾ ਸਵਾਲ ਆ ਇੰਨੀਆਂ ਕਿ ਮੇਰੀਆਂ ਬੇਨਤੀਆਂ ਮੈਂ ਮੈਸਰ ਖਾਨੇ ਦੀ ਗੱਲ ਕਰਨ ਆਇਆ ਵੀ 60 ਲੱਖ ਰੇਟ ਲਾਗੇ ਤਾਂ ਲੋਕਾਂ ਬਿੜਕਾਂ ਭਾਂਦੇ ਫਿਰਦੇ ਆ ਵੀ ਸਾਡੀ ਵੀ ਵਿੱਚ ਲੈ ਲੋ ਸਾਡੀ ਵੀ ਦਵਾ ਦਿਓ ਸਾਡੀ ਵੀ ਦਵਾ ਦਿਓ ਹੱਦ ਹੋ ਗਈ ਯਾਰ ਉਹ ਤੁਸੀਂ ਪੈਸੇ ਭਰ ਕੇ ਬੋਰੇ ਭਰ ਕੇ ਤੁਰੇ ਫਿਰਦੇ ਆਂ ਗਾਂ ਚੱਕ ਕੇ ਜਾਓਗੇ ਜ਼ਮੀਨ ਨਹੀਂ ਮਿਲਣੀ 26000 ਕਿੱਲਾ ਹਾਈਵੇ ਚ ਰੁਗ ਗਿਆ 26000 ਕਿੱਲਾ ਨਵੀਂ ਰੇਲ ਦੀ ਲੀ ਜਿਹੜੀ ਕੱਢ ਰਹੇ ਆ ਕਿੰਨੇ ਜ਼ਿਲ੍ਹੇ ਦੇ ਕਿੰਨੇ ਪਿੰਡਾਂ ਦੀ ਜਾ ਰਹੀ ਆ ਉਹ ਕਿੰਨੀਆਂ ਜ਼ਮੀਨਾਂ ਹੋਰ ਰੁਕ ਰਹਿੰਗੀਆਂ ਨੇ ਰੇਲਵੇ ਦੀਆਂ ਚ ਕਿੰਨੀਆਂ ਸੜਕਾਂ ਰੋਗੀਆਂ ਕਿੰਨੀਆਂ ਜ਼ਮੀਨਾਂ ਕਲੋਨੀਆਂ ਕੱਟੀਆਂ ਜਾ ਰਹੀਆਂ ਰੋ ਸੈਂਕੜੇ ਜ਼ਮੀਨਾਂ ਦੇ ਉੱਤੇ ਸੈਂਕੜੇ ਏਕੜ ਜ਼ਮੀਨਾਂ ਦੇ ਉੱਤੇ ਕਿੰਨੇ ਲੋਕ ਘਰ ਪਾ ਰਿਹਾ ਕੋਰਾ ਪਿੰਡਾਂ ਜਿਉਂਟ ਕੇ ਖੇਤਾਂ ਜਾ ਰਹੇ ਆ ਜ਼ਮੀਨ ਦਿਨੋਂ ਘਰ ਦੀ ਜਾਂਦੀ ਆ ਕੰਕਰੀਟ ਦੇ ਜੰਗਲ ਬਣਦੇ ਜਾਂਦੇ ਆ ਵੱਧੀਆਂ-ਵੱਧੀਆਂ ਇਮਾਰਤਾਂ ਜ਼ਮੀਨਾਂ ਘੇਰ ਰੰਗਾ ਜ਼ਮੀਨ ਘਰਦੀ ਜਾਂਦੀ ਆ ਨਾ ਵੇਚੋ ਸੰਭਲੋ ਲੈ ਕੇ ਲੈ ਲੋ ਮੈਨੂੰ ਨੀਵੇਂ ਥਾਂ ਬਹਾ ਦਿਓ ਮੇਰੇ ਜੱਸ਼ਤਰਾ ਦਾ ਹਾਰ ਪਾ ਦੋ ਗੱਲ ਚ ਵੀ ਲਖਿਆ ਤੂੰ ਗਲਤ ਕਹਿੰਦਾ ਸੀਗਾ 28 ਤੱਕ ਖੜਜੋ ਜੇ ਨਾ ਛੋੜਿਆ ਆਗੇ ਪੈਰੀ ਡਗੇ ਵੀ ਜਿਹੜੀ ਮਰਜ਼ੀ ਕੀਮਤ ਲੈ ਲੋ ਤੇ ਗੱਲ ਮੈਂ ਕਹਿੰਦਾ ਵੀ ਜਿਹੜੀ ਦੁਨੀਆ ਕੋਲੇ ਜਿਹੜੇ ਲੋਕਾਂ ਕੋਲੇ ਆਪਣੀ ਜ਼ਮੀਨ ਤੇ ਆਪਣਾ ਪਾਣੀ ਹੋਊਗਾ ਉਹ ਕੌਮ ਨੇ ਦੁਨੀਆ ਤੇ ਰਾਜ ਕਰਨਾ ਹੈ ਤੁਸੀਂ ਰਾਜ ਨਾ ਕੀਤਾ ਮੈਥੋਂ ਮੇਰਾ ਗਲ ਬਰਦੋ ਚਾਹੇ ਯਾਰ ਆਕੇ ਵੀ ਤੂੰ ਗਲਤ ਕਹਿੰਦਾ ਸੀ ਸ ਤਾਂ ਇੰਨੀ ਮੇਰੀ ਬੇਨਤੀ ਮੰਨ ਲਓ ਮੇਰਾ ਵੀ ਕਿਸੇ ਵੀ ਕੀਮਤ ਤੇ ਜ਼ਮੀਨਾਂ ਨਾ ਵੇਚੋ ਤੇ ਬਿਆਂ ਦਾ ਮੈਸਰ ਖਾਨ ਨੇ ਟਿੱਬਿਆਂ ਦਾ ਰੇਟ ਲਾਉਂਦਾ 60 ਲੱਖ ਰੁਪਈਆ ਕੰਪਨੀ ਵਾਲਿਆਂ ਨੇ ਆ ਕੇ 60 ਕਰੋੜ ਵੀ ਦੇਣਗੇ ਨਾ ਵੇਚੋ ਅਗਲੀ ਪੀਲ ਕਰਦਾ ਮੈਂ ਦਲਾਲਾਂ ਨੂੰ ਤੇਰੇ ਲੋਕਾਂ ਨੂੰ ਭਰੀ ਵਾਂਗੂ ਬੰਨ ਕੇ ਦਲਾਲ ਤੁਰੇ ਫਿਰਦੇ ਨਾ ਦਲਾਲੋ ਸਾਨੂੰ ਹੀ ਬੇਨਤੀ ਹੈ ਇਹ ਕੰਮ ਨਾ ਕਰੋ ਨਾ ਕਰੋ ਲੋਕਾਂ ਨੂੰ ਸਮਝਾਓ ਵੀ ਨਾ ਵੇ ਜਮੀਨ ਨਾ ਵੇਚ ਤੁਸੀਂ ਆਪ ਦੇ ਚੰਦ ਛਿਦਣਾ ਦੀ ਖਾਤਰ ਆਪ ਦੇ ਲਾਲਚ ਖਾਤਰ ਲੋਕਾਂ ਨੂੰ ਗਵਰਾਹ ਕਰਦੇ ਆ ਹੁਣ ਜਿਵੇਂ ਮੈਨੂੰ ਪੰਨ 10 ਸੁਣਾਉਂਦਾ ਸੀਗਾ ਗੱਲ ਆ ਝੋਟੀਆਂ ਵਾਲਾ ਮੇਰਾ ਮਿੱਤਰ ਆ ਕਹਿੰਦਾ ਸਾਡੇ ਪਿੰਡ ਕਿਸੇ ਬੰਦੇ ਨੇ ਰਾਏ ਦੇਤੀ ਕਿਸੇ ਬੰਦੇ ਨੂੰ 72 ਬੰਦੇ ਸੀ ਵੀ ਐਂ ਕਰ ਸੱਤ ਅੱਠ ਕਿੱਲੇ ਜ਼ਮੀਨ ਐ ਵੇਚ ਕੇ ਸਾਰਾ ਪੈਸਾ ਬੈਂਕ 'ਚ ਧਰ ਦੇ ਤੈਨੂੰ ਤਾਂ ਵਿਆਜ ਹੀ ਨਹੀਂ ਮੁੱਕਦਾ ਤਿਆਰ ਹੋ ਗਿਆ ਬੱਟੂ ਉਹਦਾ ਸਹੁਰੇ ਆ ਗਏ ਉਹਦੇ ਨਾਲ ਗੱਲ ਕਰ ਕਹਿੰਦੇ ਜੇ ਜ਼ਮੀਨ ਵੇਚਣੀ ਐ ਅਸੀਂ ਕੁੜੀ ਲੈ ਜਾਣੇ ਆ ਆਪਦੀ ਫੇਰ ਹਟਿਆ ਕੱਡੇ ਮੂਰਖ ਲੋਕ ਆ ਸਾਡੇ ਉਹ ਰਿਸ਼ਤੇ ਜ਼ਮੀਨਾਂ ਨੂੰ ਹੁੰਦੇ ਨੇ ਅਗਲਾ ਐ ਨਹੀਂ ਦੇਂਦਾ ਆ ਕੇ ਵੀ ਤਰ੍ਹਾਂ ਨੌਕਰੀ ਜਿੱਡੀ ਮਰਜ਼ੀ ਦੇ ਹੋਵੇ ਬੰਦਾ ਜ 10 ਲੱਖ ਰੁਪਏ ਤਨਖਾਹ ਲੈਂਦਾ ਹੋਵੇ ਚਾਹੇ ਜਿੰਨੇ ਮਰਜ਼ੀ ਪਲਾਟ ਪਾਏ ਹੁਣ ਸ਼ਹਿਰ ਦੇ ਵਿੱਚ ਅਗਲਾ ਪੜਾ ਜਮੀਨ ਪਹੁੰਚਦਾ ਮੁੰਡੇ ਨੂੰ ਪੈਲੀ ਕਿੰਨੀ ਆਉਂਦੀ ਹੈ ਪੈਲੀ ਦੀ ਕੀਮਤ ਬਹੁਤ ਆ ਬਾਈ ਬਹੁਤ ਕੀਮਤ ਹੈ ਧਰਤੀ ਦੀ ਯਾਰ ਇਹ ਧਰਤੀ ਮਿਲਦੀ ਨਹੀਂ ਉਹ ਪਾਗਾਂ ਵਾਲਿਓ ਨਸੀਬਾਂ ਵਾਲਿਓ ਕਰਮਾਂ ਵਾਲਿਓ ਪਤਾ ਨਹੀਂ ਕਿਹੜੇ ਯੁੱਗ ਵਿੱਚ ਤੁਸੀਂ ਕੋਈ ਪੁੰਨ ਕੀਤਾ ਇਹ ਧਰਤੀ ਦੇ ਪੈਦਾ ਹੋਇਆ ਇਹ ਧਰਤੀ ਨਾ ਵੇਚੋ ਨਾ ਵੇਚ ਕੇ ਭੱਜੋ ਬਾਹਰ ਲਿਓ ਆਜੋ ਮੜਿਆਓ ਸੋਨੂ ਵੀ ਬਾਜਾਂ ਮਾਰਦੇ ਆ ਸੋਡੇ ਨਾਂ ਸੋਡੇ ਉਹਨਾਂ ਦੇਸ਼ਾਂ ਦੇ ਵਿੱਚ ਨਾ ਪੱਲੇ ਜਵਾਕ ਰਹਿਣੇ ਆ ਨਾ ਪੱਲੇ ਪੈਸੇ ਰਹਿਣੇ ਆ ਨਾ ਸੋਡਾ ਇਤਿਹਾਸ ਨਾ ਬੋਲੀ ਨਾ ਧਰਮ ਕੱਖ ਨਹੀਂ ਬਚਣਾ ਖਤਮ ਹੋ ਜਾਓਗੇ ਮੁੜਿਆ ਮੇਰਾ ਵੀਰਾ ਹੱਥ ਬਣਾ ਲਓ ਰੱਬ ਦਾ ਵਾਸਤਾ ਬੇਨਤੀ ਆ ਤੁਹਾਡੇ ਅੱਗੇ ਮੈਂ ਸਾਹੀ ਫੇਰ ਕਹਿੰਦਾ ਸਾਡਾ ਕੋਈ ਲੋਭ ਲਾਲਚ ਨਹੀਂ ਇਹ ਕਿਉਂ ਪਿੱਟਦੇ ਰਹਦੇ ਆ ਯਾਰ ਦੁੱਖ ਲੱਗਦਾ ਯਾਰ ਜਦੋਂ ਐਂ ਲੱਗਦਾ ਪਤਾ ਵੀ ਆ ਆ ਇੱਥੇ 100 ਕਿੱਲੋ ਵੇਚ ਗਿਆ ਇੱਥੇ 500 ਕਿੱਲੋ ਵੇਚ ਗਿਆ ਫਲਾਨੀ ਕੰਪਨੀ ਲੈ ਲਿਆ ਅਰੇ ਫਲਾਨੇ ਬਾਣੀਆਂ ਨੇ ਆ ਕੇ ਲੈ ਲਿਆ ਫਲਾਨੇ ਉਹਨੇ ਲੈ ਲਿਆ ਉਹਨੂੰ ਦੁੱਖ ਲੱਗਦਾ ਇੱਥੇ ਵੀ ਯਾਰ ਕਦੇ ਫਸਲਾਂ ਲੈ ਰਹ ਹੁੰਦੀਆਂ ਸੀ ਸਰਮਾ ਕਣਕਾਂ ਛੋਲੇ ਮੱਕੀਆਂ ਬਾਜਰੇ ਉਹ ਇੱਥੇ ਕਲੋਨੀ ਬਣ ਗਈ ਉਹਨੂੰ ਦੁੱਖ ਲੱਗਦਾ ਬਾਈ ਉਹਨੂੰ ਦੁੱਖ ਲੱਗਦਾ ਓਏ ਹਿੱਕ ਤੂੰ ચીਰ ਕੇ ਲੰਘਦੀ ਆ ਗੱਲ ਸੀਨੇ ਨੂੰ ચીਰ ਕੇ ਲੰਘਦੀ ਆ ਗੱਲ ਜਦੋਂ ਸਾਡੀ ਜ਼ਮੀਨ ਦੇ ਉੱਤੇ ਕੰਕਰੀਟ ਦਾ ਜੰਗਲ ਬਣਾਇਆ ਜਾ ਰਿਹਾ ਆ ਸਾਡੀ ਬਾਬੇ ਨਾਨਕ ਦੀ ਧਰਤੀ ਦੇ ਉੱਤੇ ਤਾ ਕਲਪਦਿਆਂ ਬਈ ਤਾ ਪਿੜਦਿਆਂ ਰੱਬ ਦਾ ਵਾਸਤਾ ਬਾਈ ਬਣ ਕੇ ਫਿਰ ਅਪੀਲ ਕਰਦਾ ਇਹ ਪੈੜੀ ਕਿਸੇ ਵੀ ਕੀਮਤ ਤੇ ਵੇਚਿਓ ਨਾ ਸਿਰਫ 4 ਸਾਲ ਮੇਰੇ ਅੱਖੇ ਲਾ ਕੇ ਖੜ ਜੋ ਫੱਡੇ ਛੱਤਰ ਪਾ ਕੇ ਸਾਡੇ ਬਾਪੂਆਂ ਨੇ ਭੁੱਖ ਤੇ ਘਟ ਕੇ ਬਰਦਾਂ ਦੇ ਬੋਤਿਆਂ ਦੇ ਹਲ ਬਾਹ ਕੇ ਯਾਰੇ ਜਾਇਦਾਦਾਂ ਜੋੜੀਆਂ ਸੀ ਨਾ ਵੇਚੋ ਮੇਰਾ ਬਈ